ਕਾਂਗਰਸ ਦੀ ਇੱਕ ਨਿਸ਼ਾਨੀ, ਨਿਸ਼ਾਨੀ ਦੱਸ ਦਿਓ ਕਾਂਗਰਸ ਦੀ ਇੱਕ ਨਿਸ਼ਾਨੀ। ਆ ਜਿਹੜੀਆਂ ਸੜਕਾਂ ਹੈ, ਤੁਸੀਂ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਤਖਤ ਸ੍ਰੀ ਤਲਵੰਡੀ ਸਾਬੋ ਮੱਥਾ ਟੇਕਣ ਜਾਓ, ਬਠਿੰਡੇ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਪਠਾਨਕੋਟ ਚਲੇ ਜਾਓ, ਕਿਤੇ ਵੀ ਚਲੇ ਜਾਓ, ਪਹਿਲੇ ਡਰ ਲੱਗਦਾ ਹੁੰਦਾ ਸੀ, ਤੁਹਾਡੇ ਘਰ ਦੇ ਪੁੱਛਦੇ ਹੁੰਦੇ ਸੀ ਕਿ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ, ਕਿਉਂਕਿ ਡਰ ਸੀ ਕਿ ਐਕਸੀਡੈਂਟ ਨਾ ਹੋਵੇ। ਅੱਜ 6 ਤੇ 8 ਲੇਨ ਦੀਆਂ ਸੜਕਾਂ ਹੈ। ਯਾਦ ਕਰੋ, ਬਾਦਲ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲੇ ਬਿਜਲੀ ਦਾ ਕੀ ਹਾਲ ਹੁੰਦਾ ਸੀ। ਕੱਟ ਲੱਗਦੇ ਸੀ, 5 ਘੰਟੇ, 6 ਘੰਟੇ, 10 ਘੰਟੇ ਕੱਟ ਲੱਗਦੇ ਸੀ। ਆ ਬਿਜਲੀ ਪੂਰੀ ਕਰਨ ਵਾਲਾ ਬਾਪੂ ਬਾਦਲ, ਸਾਰੇ ਥਰਮਲ ਪਲਾਂਟ ਬਣਾਉਣ ਵਾਲਾ ਬਾਪੂ ਬਾਦਲ, ਏਅਰਪੋਰਟ ਬਣਾਉਣ ਵਾਲਾ ਬਾਪੂ ਬਾਦਲ, ਜਿੰਨੇ ਯੂਨੀਵਰਸਿਟੀਆਂ ਬਣੀਆਂ, ਸਾਰੀਆਂ ਯੂਨੀਵਰਸਿਟੀਆਂ ਆਪਣੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣੀਆਂ। ਤੁਸੀਂ ਆਪਣੇ ਪਿੰਡ 'ਚ ਵੀ ਚਲੇ ਜਾਓ, ਜੇ ਉੱਥੇ ਵਾਟਰ ਵਰਕਸ ਬਣਿਆ ਹੋਊਗਾ ਜਾਂ ਕੁਝ ਵੀ ਬਣਿਆ ਹੋਊਗਾ ਅਕਾਲੀ ਸਰਕਾਰ ਦੇ ਦੌਰਾਨ। ਅਕਾਲੀ ਸਰਕਾਰ ਦਾ ਮਤਲਬ ਤੁਹਾਡੀ ਸਰਕਾਰ, ਤੁਹਾਡੀ ਦੁੱਖ ਸੁੱਖ ਦੂਰ ਕਰਨ ਵਾਲੀ ਸਰਕਾਰ। ਰਣੀਕੇ ਸਾਹਿਬ ਮੰਤਰੀ ਸੀ, ਮੈਨੂੰ ਲੱਗਦਾ ਹਰ ਰੋਜ਼ ਮੰਤਰੀ ਹੁੰਦੇ ਵੀ ਤੁਹਾਡੇ 'ਚ ਰਹਿੰਦੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਹਰ ਹਫਤੇ ਸੰਗਤ ਦਰਸ਼ਨ ਕਰਦੇ ਸੀ ਕਿਸੇ ਨਾ ਕਿਸੇ ਪਿੰਡ ਜਾ ਕੇ, ਕਿਸੇ ਹਲਕੇ ਜਾ ਕੇ। ਤੁਹਾਡੇ ਘਰਾਂ 'ਚ, ਹਰ ਦੂਜੇ ਘਰ ਵਿੱਚ ਤੁਹਾਡੇ ਬਾਪੂ ਬਾਦਲ ਦੀ ਫੋਟੋ ਹੋਣੀ ਆ ਤੁਹਾਡੇ ਘਰੇ ਚਾਹ ਪੀਂਦੇ ਦੀ, ਹੈਗੀ ਕਿ ਨਹੀਂ ਹੈਗੀ? ਹਾਂ, ਆ ਸੀ ਮੁੱਖ ਮੰਤਰੀ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਸ਼ਹਿਰ ਨਹੀਂ, ਗਲੀ ਜਿੱਥੇ ਉਹ ਆਪ ਨਾ ਗਏ ਹੋਣ। ਇੱਥੇ ਬਗੈਰ ਤਜਰਬੇ ਤੋਂ ਦੇਖਿਆ ਕਿ ਇਹ ਸ਼ਰਾਬੀ ਹੈ ਤੇ ਬਣਾਤਾ ਉਹਨੂੰ ਮੁੱਖ ਮੰਤਰੀ, ਤੇ ਹੁਣ ਢੂਈ ਨਹੀਂ ਮਾਰਦਾ ਕਿਸੇ ਦੀ, ਪਰਵਾਹ ਹੀ ਨਹੀਂ ਕਰਦਾ। ਕੋਈ ਉਹਨਾਂ ਦਾ ਬੰਦਾ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦਾ। ਕਹਿੰਦੇ ਕੀ ਸੀ ਕਿ ਜਦੋਂ ਮੈਂ ਬਣ ਜੂੰਗਾ, ਹਰਾ ਪੈਨ ਮੇਰਾ, ਹਰਾ ਕੀ, ਕੋਈ ਪੈਨ ਹੀ ਨਹੀਂ ਦਿਖਦਾ, ਸ਼ਕਲ ਹੀ ਨਹੀਂ ਦਿਖਦੀ। ਅੱਜ ਸਹੀ ਮਾਇਨੇ ਤੇ ਮੁੱਖ ਮੰਤਰੀ ਇੱਕ ਨਹੀਂ, ਮੈਂ ਧੂਰੀ ਗਿਆ ਸੀ, ਮੈਂ ਕਿਹਾ ਤੁਹਾਨੂੰ ਤਾਂ ਵਧਾਈਆਂ ਹੋਣ, ਤੁਹਾਡੇ ਤਾਂ ਚਾਰ ਮੁੱਖ ਮੰਤਰੀ ਹੋ ਗਏ। ਤੁਸੀਂ ਭਗਵੰਤ ਮਾਨ ਦੀ ਧਰਮ ਪਤਨੀ ਨੂੰ ਜਾਂਦੇ ਦੇਖਿਓ ਕਿਤੇ, ਐਂ ਲੱਗੂਗਾ ਪਤਾ ਨਹੀਂ ਕੋਈ ਕਿਸੇ ਸੂਬੇ ਦਾ ਮੁੱਖ ਮੰਤਰੀ ਆਇਆ। ਅੱਗੇ ਪੁਲਿਸ, ਪਿੱਛੇ ਪੁਲਿਸ, ਡੀਸੀ, ਐਸਐਸਪੀ, ਆਈਜੀ, ਡੀਆਈਜੀ। ਉਹ ਧਰਮ ਪਤਨੀ ਹੈ, ਉਹਦੀ ਮਾਤਾ ਜੀ ਜਾਂਦੇ ਦੇਖ ਲਿਓ, ਐ 20-25 ਗੱਡੀਆਂ ਦਾ ਕਾਫਲਾ, ਭੈਣ ਜੀ ਨੂੰ ਲਾ ਕੇ ਦੇਖ ਲਓ। ਤੇ ਪਹਿਲੇ ਕੀ ਹੁੰਦੇ ਸੀ ਕਿ ਜੀ ਸਿਕਿਉਰਿਟੀ ਆ ਤਾਂ ਜੀ ਕਿਵੇਂ ਸਿਕਿਉਰਿਟੀ ਰੱਖੀ ਜੀ, ਆ ਤਾਂ ਦੇਖੋ ਜੀ ਸਾਡਾ ਟਾਈਮ ਆਊਗਾ, ਅਸੀਂ ਤਾਂ ਜਨਤਾ 'ਚ ਰਹਾਂਗੇ। ਆਪਣੇ ਥਾਣੇਦਾਰ ਹੋ ਜੀ, ਹੈਂ? ਇੱਕ ਦੱਸਿਓ ਯਾਰ, ਥੋੜਾ ਆਪਣੇ ਕਾਨੂੰਨ ਬਾਰੇ ਪੁੱਛ।
Subscribe to One India channel and never miss an update.